So hey guys, welcome back to channel Aman Cheema vlogs ਤੇ ਤੁਹਾਡਾ ਸਵਾਗਤ, ਤੁਹਾਡੇ ਪਿਆਰ ਤੁਹਾਡੇ ਦਾਦ ਨਾਲ ਆਪਾਂ ਬਿਲਕੁਲ ਠੀਕ ਆ। ਤਾਂ ਦੋਸਤੋ, ਮੇਰਾ ਫੰਬਲ ਇਸ ਲਈ ਵੱਜ ਗਿਆ ਕਿਉਂਕਿ ਮੇਰੇ ਮੂੰਹ ਚੋਂ ਫਟਾਫਟ ਅਗਲੀ ਗੱਲ ਨਿਕਲਣ ਲੱਗੀ। ਗਾਇਸ, ਆ ਦੇਖੋ, ਭੱਜ ਜਾਏ, ਭੱਜ ਜਾਏ, ਭੱਜ ਜਾਏ, ਬਚ ਗਏ। ਮਮਾ ਦੇਖੇ, ਮੈਂ ਕਹਿਣ ਲੱਗਾ ਸੀ। ਗਾਇਸ, ਮੈਂ ਤਾਂ ਅੱਜ ਘਰੇ ਹੈ ਨਹੀਂ ਸੀਗਾ। ਮੈਂ ਤਾਂ ਗਾਇਸ ਅੱਜ ਗਿਆ ਸੀ ਚੰਨ ਵੀਰੇ ਨਾਲ ਸ਼ੋਪਿੰਗ ਕਰਨ, ਮੈਨੂੰ ਸ਼ੋਪਿੰਗ ਕਰਕੇ ਆਏ ਆ। ਤੇ ਇੱਧਰ ਸਾਡੇ ਮਾਮਾ ਸਾਡੇ ਵਾਸਤੇ ਬਣਾ ਰਹੇ ਆ ਪਰੌਂਠੀ। ਮੇਰੀ ਜਾਨ ਮਨ। ਗਾਇਸ, ਇੱਧਰ ਮੰਮੀ ਦਾ ਕੁਛ ਆਰਡਰ ਬਣਾ ਦੇਵੇ। Is actually ਨਾ ਮੰਮਾ ਥੋੜੇ ਜਿਹੇ ਗੁੱਸੇ ਜਿਹੇ ਚ ਆ ਕਿਉਂਕਿ ਇਹਨਾਂ ਦੋਨਾਂ ਦੀ ਗਾਲਾਂ ਪੈ ਰਹੀਆਂ ਨੇ, ਗਾਲਾਂ ਪੈ ਰਹੀਆਂ ਨੇ। ਪਾਪਾ ਤੇ ਤਾਂ ਕੀ ਪੈਣੀ ਹੈ, ਚਲੋ ਕੌਣ ਜੰਮ ਪਿਆ। ਤੇ ਇੱਧਰ ਦੋਸਤੋ ਚੰਨ ਬਾਈ ਬੈਠਾ ਰੋਟੀ ਖਾ ਰਿਹਾ, ਮੇਰੀ ਰੋਟੀ, ਸਾਡੀ ਰੋਟੀ ਹਜੇ ਆਣੀ ਹੈ।
ਰੋਟੀ ਖਾ ਰਿਹਾ। ਝੂਠ ਹੀ ਬੋਲੀ ਜਾਂਦਾ ਵੀਰੇ ਸ਼ਰਮ।
ਤੇ ਓਏ
ਲਾਈਵ ਹੋ ਗਏ।
ਆਹ ਕਹਿੰਦਾ ਵੀਰਾ ਰੋਟੀ ਖਾ ਰਿਹਾ। ਕੀ ਮੰਗਦਾ ਵਾ?
ਕੀ ਲੈ ਕੀੜੀ ਉਹ ਕੁਛ ਆ ਭੂੰਡ ਭੂੰਡ ਲੱਭਦਾ ਨਾ ਭੂੰਡ
ਕੀ ਲੈਣਾ ਗੁਰੀ ਨੇ? ਕੀ ਦੇ ਦਈਏ? ਕੀ ਮੰਗਦਾ ਕੀ ਆ?
ਪਤਾ ਨਹੀਂ।
ਕੀ ਲੈਣਾ ਵਾ? ਕੀ ਲੈਣਾ ਵਾ?
ਕੱਲ ਸੁੱਕ ਗਿਆ ਡੱਬਾ।
ਬਿਸਕੁਟ ਤਾਂ ਨਹੀਂ ਮੰਗਦਾ ਕਿਤੇ? ਹਨਾ, ਬਿਸਕੁਟ ਲੱਗਦਾ, ਬਿਸਕੁਟ ਲੈਣਾ ਵਾ।
ਪਹਿਲਾਂ 10 ਬਿਸਕੁਟ ਖਾਣਾ ਵਾ।
ਹਾਂ, ਫਿਰ ਦੇ, ਹੁਣ ਕਹਿ ਤਾਂ ਦਿੱਤਾ ਨੇ, ਦੇ ਦੇ ਦੇ
ਮੈਨੇ ਸਾਨੂੰ ਕੀ ਸੁਣਿਆ?
ਦੇ ਦੇ।
ਉਹ ਡੱਬਾ ਪਿੰਕ ਜਿਹਾ ਡੱਬਾ ਮੰਗਦੇ।
ਮੈਂ ਤਾਂ ਦੇ ਦੇ ਸੁਣਿਆ ਕਹਿੰਦਾ ਦੇ ਦੇ।
ਮੈਂ ਤਾਂ ਨਹੀਂ ਨਹੀਂ
ਨਹੀਂ, ਪਿੰਕ ਨਹੀਂ ਆ, ਬਿਸਕੁਟ ਮੰਗਦਾ ਹੋਣਾ ਇਹ ਤਾਂ। ਦੇ ਦੇ।
ਆਈ ਨਹੀਂ।
ਖੰਮ ਆ, ਖੰਮ ਖੰਮ ਹੋ ਗਏ।
ਕੰਮ ਹੋ ਗਏ ਕੰਮ ਆ।
ਐ ਐ ਫੜਾ ਦੇ ਡੱਬਾ ਬੰਦ ਹੀ। ਆਈ ਮੰਗਦਾ ਸੀ, ਦੇਖਿਓ ਨਾ, ਨਾਲ ਹੀ ਫੜ ਲਿਆ। ਖੰਮ ਆ ਪੁੱਤ, ਖਾਲੀ ਹੈ ਨੀ ਕੁੱਖ ਵਿੱਚ। Finish finish.
ਹੈ ਹੀ ਨਹੀਂ ਉੱਚ ਕੁਛ। ਮੰਮਾ ਨੇ ਪਹਿਲਾ ਪਰੌਂਠਾ ਬਣਾਤਾ ਵਾ। ਹੋਰ ਮੰਮਾ ਜੀ, ਕਿਵੇਂ ਰਿਹਾ ਅੱਜ ਦਾ ਦਿਨ?
ਮੇਰੇ ਦਰਦ ਹੋ ਰਹੀ ਹੈ ਬਹੁਤ ਜ਼ਿਆਦਾ।
ਕਿੱਥੇ, ਢਿੱਡ 'ਚ?
ਪਤਾ ਨਹੀਂ, ਧਰਨ ਕਰਕੇ ਆਂਟੀ ਨੇ ਮੜਿਆ ਸੀ, ਉਦੋਂ ਘਟ ਗਈ ਸੀ, ਹੁਣ ਫੇਰ ਹੋਈ ਜਾਂਦੀ ਹੈ।
ਆਂਟੀ ਆਏ ਸੀ ਧਰਨ ਕੱਢਣ?
ਹਮ।
ਅੱਛਾ, ਮੈਂ ਦੱਸੋ ਕਿੰਨਾ ਮੈਂ ਤਾਂ ਧਰਨ ਤੋਂ ਵੀ ਨਾਲ ਤੁਹਾਨੂੰ ਬੂਟਾ ਕੁੱਟਿਆ ਜਾਂਦਾ। ਪਹਿਲਾਂ ਆਪਾਂ ਰੋਟੀ ਖਾ ਲਈ। ਆਲੋ ਮੈਂ ਸਾਡਾ ਪਰਦੇਸੀ ਵੀਰ ਹੋ ਗਿਆ ਰੈਡੀ ਜਾਣ ਲਈ। ਚੱਲਾ ਹੋ ਗੁਰੀ ਵੀਰ, ਵੀਰਾ ਚੱਲਾ, ਵੀਰਾ ਚੱਲਾ।
ਪਲੇਟ 'ਚ ਪੈਰ ਮਾਰ ਦੇਣਾ ਮੂੰਹ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਧਰ ਵੀ ਬੁਲਾ ਦੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਇੱਕ ਦੋ ਦਿਨ ਵੇਟ ਕਰ ਲਓ, ਮਿਲ ਜੂਗਾ ਜੀ ਤੁਹਾਨੂੰ।
ਦੋਸਤੋ, ਗੁਰੀ ਵੀਰ ਸਾਡਾ ਬੈਠਾ। ਪਾਪਾ ਕਿੱਥੇ ਨੇ?
ਕੋਠੇ।
ਕੀ ਕਰਦੇ, ਸੁੱਤੇ ਪਏ ਆ?
ਦੇਖ ਕੇ ਲਿਆ।
ਜਲਦੀ ਅੰਕਲ ਨੇ ਯਾਰ
ਜਾ ਦੇਖ ਕੇ ਕਿਆ ਕਰਨੇ ਜਾਣਾ। ਥੱਲੇ ਆ ਜਾਓ, ਮੰਮਾ ਬੁਲਾਉਂਦੇ ਆ।
ਵੀਰੇ ਹੁਣ ਮੈਂ ਦੇਖ
ਓਏ ਓਏ,
ਦੇਖ ਲੈ, ਡੱਗੀ ਜਾਨਾ।
ਡੱਗੀ ਜਾਨਾ। ਉਹ ਤੂੰ ਡੱਗ ਗਿਆ।
ਰੋਟੀ ਵਾਦੇ ਹਾਲੀ।
ਮੰਮੀ ਡਿੱਗ ਗਿਆ। ਨਹੀਂ, ਉਹ ਤੂੰ ਡੱਗ ਗਿਆ ਖੜਾ।
ਯਾਰ ਕਰੋ ਪੈਕ ਯਾਰ ਡੱਬਾ।
ਇਹ ਇੱਥੇ ਦਾ ਇਹ ਬੰਦਾ ਕੌਣ?
ਖਾੜਾ ਖਾੜਾ।
ਇਹ ਬੰਦਾ ਐਫਪੀਆਣੇ ਤੋਂ ਆ।
ਦੋ ਨੰਬਰ ਫਿਰ
ਨੰਬਰ ਜਦੋਂ ਫੋਨ ਆਊਗਾ ਦੇ ਦਾਂਗਾ।
ਹਾਂਜੀ, ਆ ਗਈ ਆ।
ਮੈਨੂੰ ਲੱਗਦਾ ਜੇ ਪਈਆਂ ਹੋਣੀਆਂ ਡੱਬੀਆਂ ਉੱਥੇ ਵੀ।
ਆਏ ਲਿਖਦਾ ਇਹਨੂੰ ਟੋਕਨ ਨੰਬਰ ਇੱਕ।
ਕਿੱਥੇ?
ਸ਼ੁਰੂ ਤੋਂ ਹੀ ਗਰੀਬ ਹੈ।
8300 ਰੁਪਏ ਦੇ ਕੱਪੜਾ ਲੈ ਮੁੰਡਾ, 8300 ਦੇ।
ਉਹਨੇ ਮੈਨੂੰ ਲੱਗਦਾ ਖਿਲਾਫ ਮਨਿੰਦਰ।
ਨਹੀਂ, ਇੰਨੇ ਕੱਪੜੇ ਖਰੀਦ ਲਿਆਏ ਆ ਵੀ ਬਸ ਇੱਕ ਦਿਨ ਹੀ ਪਾਉਣੇ ਆ ਸਾਰੇ।
2 ਸਾਲ ਬਾਅਦ ਖਰੀਦ ਲਿਆ।
ਬਸ ਆ ਨੈਟ ਤਾਂ ਇੱਥੇ ਲੈਣ ਆ ਜਾਂਦਾ ਸੀ।
ਕਿੱਥੇ? ਕਿਹਦੇ? ਤੇਰੇ ਮੈਂ ਥੱਪੜ ਮਾਰਨੇ ਆ।
ਮਨਿੰਦਰ, ਮਨਿੰਦਰ।
ਆ ਜਾ ਮੇਰੇ ਕੋਲ ਆ ਜਾ।
ਨਹੀਂ ਆਉਣਾ।
ਤੈਨੂੰ ਕੋਈ ਨਹੀਂ ਹੈ ਪਿਆਰ, ਝੂਠਾ ਪਿਆਰ ਕਰਦੇ।
ਤੇ 2-3 ਸਾਲ ਤੇਰੇ ਕੋਲ, 3 ਸਾਲ ਤੇਰੇ ਕੋਲ ਹੀ ਰਹੇਗਾ।
ਕਿਹੜਾ ਰੋਂਦਾ ਵਾ? ਰੋਏਗਾ, ਰੋਏਗਾ।
ਆ ਦੇਖੋ ਕਿਵੇਂ ਰੋ ਮਾਰਦਾ।
ਲਿਆ ਬੇਲਾ ਰਿੱਤੇ
ਆ ਜਾ ਮੇਰਾ ਪੁੱਤ, ਕੋਲੇ ਆ ਜਾ ਤੂੰ।
ਓਏ, ਕਾਲੀ ਮਿਰਚਾਂ ਹੈ ਨਹੀਂ ਗਿਆ
ਯਾਰ ਰਮਣੇ।
ਵਿੱਚ।
ਹੈਲੋ, ਜਦੋਂ ਪਿਛਲੀ ਵਾਰੀ ਲਈਆਂ ਮੈਂ ਕਾਲੀ ਮਿਰਚਾਂ ਲਈਆਂ ਸੀਗੀਆਂ, ਤੂੰ ਐਤਕੀ ਨਹੀਂ ਲਈਆਂ?
ਕੀ ਆ ਹੁਣ ਕੋਈ ਜੈਲਸੀ ਕਰਦੇ ਹੋ?
ਚੱਲ ਆ ਜਾ, ਕੋਈ ਨਾ, ਮੈਂ ਕੋਲ ਆ ਜਾ।
ਮੈਂ ਕਿਉਂ ਆਇਆ?
ਉਹ ਮਾਰ ਕੇ ਬੂਥੀ ਤੇ ਨਾ
ਹਾਂ ਮੰਮਾ, ਤੁਹਾਡੇ ਥੱਪੜ ਮਾਰਨਾ ਸੀ ਫਿਰ ਤਾਂ ਮੈਂ ਹੱਥ ਕਰ ਲਿਆ। ਦੇਖਿਆ ਬਾਜ ਆਈ ਨਾ ਚਟਾਤੜੀ।
ਆ ਜਾ। ਨਹੀਂ, ਤੂੰ ਮੇਰੇ ਕੋਲ ਨਹੀਂ ਆਣਾ। ਆ ਦੋਸਤੋ, ਦੇਖ ਲਾ, ਇਹ ਸਾਡੀ ਲੜਾਈ ਕਰਾ ਦਿੰਦਾ, ਦੇਖ ਲਓ।
ਮਰ ਲਈ ਰਹੀ ਵੀ।
ਮੈਨੂੰ ਤਾਂ ਪਤਾ ਵੀ ਨਹੀਂ ਕੀ ਹੋਇਆ ਵਾ।
ਭੁੱਖ ਲੱਗੀ ਆ ਉਹਨੂੰ ਤਾਂ ਕਰਦਾ ਉਹ।
ਭੁੱਖ ਲੱਗੀ ਹੈ? ਚੱਲ ਇੱਕ ਮਿੰਟ ਦੇ ਦੇ, ਫਿਰ ਮੈਂ ਜਾਣਾ। ਇੱਕ ਵਾਰ ਚੱਲ ਚੱਲ, ਇੱਕ ਵਾਰ ਚਲੋ ਦੋਸਤੋ, ਬਾਅਦ ਚ ਮਿਲਦੇ ਹਾਂ ਤੁਹਾਨੂੰ।
ਜੋ ਮਿਲਦੇ ਆ ਬਾਅਦ ਚ, ਜੋ ਬਾਅਦ ਚ ਮਿਲਦੇ ਆ। ਨਹੀਂ ਮਿਲਣਾ।
ਓਕੇ ਦੋਸਤੋ, ਬਾਅਦ ਚ।
ਦੋਸਤੋ, ਹੁਣ ਆਪਾਂ ਬੈਠੇ ਆਂ, ਮੰਨ ਗਏ ਨੇ ਸਾਰੇ ਜਾਣੇ, ਲੜ ਲੁੜ ਕੇ ਹਟ ਗਏ ਨੇ।
ਮੰਨ ਕੀ ਗਏ ਯਾਰ ਗਾਇਸ, ਇੱਥੇ ਕੰਮ ਦੀ ਕੋਈ ਕਦਰ ਨਹੀਂ, ਕੰਮ ਵਾਲੇ ਬੰਦੇ ਦੀ ਕਦਰ ਹੀ ਨਹੀਂ ਕਰਦੇ।
ਇੱਥੇ ਨਾ ਬਸ ਛੇੜੀ ਨਾ ਉਹਨੂੰ।
ਆ ਦੇ, ਆ ਦੇ, ਆ ਦੇ, ਆ ਦੇ।
ਗਾਇਸ, ਸਭ ਤੋਂ ਵੱਧ ਗਾਲਾਂ ਪਈਆਂ ਨੇ।
ਕੀ ਹੋ ਗਿਆ ਤੁਹਾਨੂੰ?
ਆਧਾਰ ਕਹਿੰਦੇ ਮਿੱਠੇ ਫਿਰ ਦੇਖ ਲਈ, ਮੈਂ ਕੱਲੇ ਕੱਲੇ ਰੱਖਿਆ।
ਫੇਰ ਕੀ ਹੈ?
ਉਹ ਫਿਰ ਵਿੱਚ ਆਉਣਾ।
ਅੱਕਦੇ ਥੱਕਦੇ ਕਿਉਂ?
ਦੋਸਤੋ, ਹੁਣ ਇੱਥੇ ਰੋਟੀ ਖਾ ਕੇ ਬੈਠ ਗਏ ਕੰਮ ਕਰਨ ਵਾਸਤੇ। ਫਟਕੜੀ ਆਪਾਂ ਕੁੱਟ ਲਈ ਆ ਤੇ ਬੈਠੇ ਹੋਏ ਆ। ਦੇਖੋ ਇੱਧਰ ਬਥੋੜਾ ਇਹ।
ਕੋਲਡ ਸਾਹ ਨਹੀਂ ਆਉਂਦਾ।
ਇਸ ਵੇਲੇ ਤੈਨੂੰ ਕੋਲਡ ਹੋ ਜਾਂਦਾ।
ਦੋਸਤੋ, ਆਪਾਂ ਸਾਡਾ ਆ ਬੈਠਾ ਕੰਮ ਕਰਨ ਦੇ ਇੱਧਰ। ਵੈਸੇ ਮੈਂ ਵਿਹਲਾ ਹੀ ਹੁੰਦਾ ਇਸ ਟਾਈਮ, ਮੇਰਾ ਕੰਮ ਨਿਬੜ ਜਾਂਦਾ ਵਾ ਟਾਈਮ ਨਾਲ ਹੀ।
ਪੰਜ ਮਿੰਟ ਦੇ
ਹਾਂ।
ਹੀ
ਤੂੰ ਇਸ ਵੇਲੇ ਬਸ ਹਾਸੇ ਠੱਠੇ ਕਰਨ ਨੂੰ।
ਤੇ ਫੇਰ ਕੰਮ ਕਰਕੇ ਕਰਦਾ
ਭਾਈ ਮੰਮੀ ਪਹਿਲੀ ਡੱਬੀ ਚ ਪਾਉਣ ਲੱਗੇ ਡੁੱਲ ਗਈ
ਗਾਇਸ।
ਨਹੀਂ, ਤੇਲ ਉਹ ਵੀ ਪਾ ਲੈਣਾ ਸੀ, ਹੋਰ ਵੱਧ ਪਾ ਲੈਂਦੇ ਚ।
ਗਾਇਸ। ਬਸ ਹੱਥ ਬਣਾ ਲਈ ਕੋਈ।
ਤਾਂ ਚਲੋ ਦੋਸਤੋ, ਕੰਮ ਕਰ ਦਿੰਦੇ, ਕੰਮ ਕਰਕੇ ਫਿਰ ਚਾਰ ਮਿੱਠੀਆਂ ਮਾਰਦੇ ਆਪਾਂ ਸਾਰੇ ਜਾਣੇ।
ਉੱਠ ਆਹ ਦੇਖੋ ਗਾਇਸ, ਇਹਦੇ ਸਾਡੇ ਮੁੰਡੇ ਦੇ ਨਾ ਕਿੰਨੀਆਂ ਫਿਣਸੀਆਂ ਨੇ ਇਹਦੇ ਪਿੱਠ ਤੇ, ਤੇ ਇਹਦੇ ਅਸੀਂ ਆ ਲਾ ਰਹੇ ਆ ਅੱਜ, ਠੀਕ ਹੈ? ਤੇ ਐਕਸਪੈਰੀਮੈਂਟ ਕਰਦੇ ਸੀਗੇ ਅਸੀਂ, ਮਤਲਬ ਲਾ ਕੇ ਦੇਖ ਰਹੇ ਸੀਗੇ। ਗਾਇਸ, ਆਹ ਜਿਹੜਾ ਬੰਦਾ ਦੇ ਲਓ, ਮੈਂ ਫੜ ਲਿਆ, ਮੈਂ ਇਹਦੇ ਲਾ ਤਾਂ ਦਿੱਤਾ ਹਾਂ ਹਨਾ। ਇਹ ਕਹਿੰਦਾ ਮੇਰੇ ਖੁਰਕ ਬਹੁਤ ਹੁੰਦੀ ਹੈ, ਠੀਕ ਹੈ?
ਫਿੰਸੀਆਂ ਕਰਕੇ ਹੁੰਦੀ ਖੁਰਕਣੀ ਪਈ ਗਾਇਸ।
ਗਏ ਨਾ ਹੁੰਦਾ ਨਹੀਂ।
ਨਹੀਂ ਨਹੀਂ ਗਾਇਸ, ਨਹਾਉਂਦਾ ਤਾਂ ਬਹੁਤ ਆ ਇਹ। ਤੁਹਾਨੂੰ ਇੱਕ ਚੀਜ਼ ਦਿਖਾਉਂਦੇ ਆ, ਤਾਂ ਨੂੰ ਚੱਕਣਾ ਨੇ ਇਹਦੇ ਤੇ ਆ ਪਿੱਛੇ ਨੂੰ ਕਰ ਯਾਰ, ਤਾਂ ਮੂੰਹ ਚੱਕ। ਆਏ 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 ਆਏ, ਸਿਰੀ ਜੀ ਕਰ ਬੱਤਕ ਵਾਂਗੂ।
ਬੱਤਕ ਬੱਤਕ ਬੱਤਕ।
ਆ ਦੇਖੋ ਗਾਇਸ, ਤੁਹਾਨੂੰ ਆ ਕੜਛੀ ਦੇਖੋ ਧਿਆਨ ਨਾਲ, ਠੀਕ ਹੈ? ਇਹ ਖਾਲੀ ਹੈ ਨਾ। ਆ ਦੇਖਿਓ, ਇੱਥੇ ਟੈਨਿੰਗ ਦੇਖੋ ਨਿਕਲਦੀ। ਆ ਦੇਖੋ, ਇੱਧਰ ਦੇਖੋ ਤੁਸੀਂ, ਦਿਖਾਈ ਨੇੜੇ ਕਰਕੇ ਰੀਤ।
ਹਾਂ ਤੇ ਸਾਰਾ ਦਿੰਦਾ ਬੇਟਾ ਕਾਲਾ ਕਾਲਾ ਵਾ, ਨਿਚੜਦਾ ਨਿਚੜਦਾ ਪਿਆ ਵਾ।
ਕਾਲੀ ਕਾਲੀ। ਆ ਦੇਖੋ ਇੱਧਰ, ਇੰਨੀ ਇੰਨੀ ਟੈਨਿੰਗ ਨਿਕਲਦੀ ਆ। ਦੇਖੋ ਇੱਧਰ, ਆ ਦੇਖੋ, ਕਿਉਂ ਦੇਖਿਆ?
ਜਿਨ੍ਹਾਂ ਦੇ ਧੌਣ ਤੇ ਮੈਲ ਜੰਮੀ ਹੈ, ਕਾਲਸਪਨ।
ਆ ਦੇਖੋ, ਜਿਹੜੇ ਕਹਿੰਦੇ ਨਾ ਸਾਡੇ ਧੌਣ ਤੇ ਕਾਲਸ ਹੈ, ਇਹ ਵੈਸੇ ਧੌਣ ਉਦਾਂ ਇਹਦੀ ਤਾਂ ਗੋਰੀ ਹੈ ਨਹੀਂ, ਹੈ ਤਾਂ ਗੋਰਾ, ਪਤਾ ਨਹੀਂ ਕਿਵੇਂ ਇਹਦੇ ਕਾਲਾ ਹੋ ਗਿਆ। ਲਓ ਤਾਂ ਤਾਂ ਚੱਕੋ ਇੱਧਰ।
ਬਿੱਲੀ ਦੀਆਂ ਨੇ।
ਆ ਦੇਖੋ, ਅਸੀਂ ਉਹੀ ਤੇਲ ਲਗਾਇਆ। ਆਹ ਦੇਖੋ, ਜਿਹੜਾ ਹੁਣ ਡੱਬੀਆਂ 'ਚ ਪੈਕ ਕੀਤਾ ਵਾ। ਆਹ ਦੇਖੋ, ਲੈ ਦੇਖੋ ਇੱਧਰ ਕਿਵੇਂ ਕਾਲਸ ਨਿਕਲਦੀ ਹੈ।
ਕੜਛੀ ਭਰ ਕੇ ਦਿਖਾਓ।
ਲਓ, ਇਹ ਸਾਰੀ ਟੈਨਿੰਗ ਉਤਰਦੀ ਹੈ, ਠੀਕ।
ਕੜਛੀ ਭਰ ਕੇ ਦੋ, ਲੈ ਕੜਛੀ ਭਰ ਕੇ ਦੋ, ਇਤਨੇ ਖਾਣੀ ਹੈ।
ਆਹ ਦੇਖੋ, ਕੁਰਸੀ ਭਰ ਕੇ ਦਿਖਾਓ। ਆ ਦਿਖਾਤੀ ਦੀਦੀ, ਇੰਨੀ ਟੈਨ, ਇੰਨੀ ਇੰਨੀ ਟੈਨਿੰਗ ਮਤਲਬ ਨਿਕਲਦੀ ਆ ਆਪਣੀ ਸਕਿਨ ਤੋਂ।
ਦੁਬਾਰਾ ਫੇਰ ਲਾਤੀ।
ਦੇਖ ਲਓ ਇਹਦੇ ਨਾਲ। ਆ ਦੇਖ, ਆਪਾਂ ਇਹਦੇ ਪਿੰਪਲ ਦੇਖਣੇ। ਹਾਏ, ਵੈਸੇ ਤਾਂ ਪਿੰਪਲ ਤੇ ਲਗਾਉਣ, ਇਹ ਕਹਿੰਦਾ ਮੇਰੇ ਖਾਰਸ਼ ਹੁੰਦੀ ਹੈ।
ਓਏ,
ਆ ਬਚਿਆ ਸੀਗਾ, ਮੈਂ ਕਿਹਾ ਚੱਲ ਇਹਦੇ ਹੀ ਲਾ ਦਿੰਨੇ ਆ। ਆ ਲਾਇਆ। ਹਾਏ ਮਨਿੰਦਰ, ਜਿੱਥੇ ਮੈਂ ਕੜਛੀ ਮਾਰੀ ਆ ਨਾ, ਸਾਫ਼ ਕੀਤਾ, ਸਮੂਥ ਸਮੂਥ ਲੱਗਦਾ ਉੱਥੋਂ। ਦੇਖੀ, ਆ ਦੇਖ ਨਾ, ਤੈਨੂੰ ਆਪ ਨੂੰ ਵੀ ਥੋੜਾ ਜਿਹਾ ਫੀਲ ਹੋ ਰਿਹਾ
ਇਹਨੂੰ ਕੀ ਫੀਲ ਹੋਣਾ? ਨਹਾਉਂਦਾ ਤਾਂ ਹੈ ਨਹੀਂਗਾ।
ਆ। ਮੈਲ ਜੀ ਫੇਰ ਇਹਦੇ ਤੇ ਲਾ ਦਿੰਦਾ ਗਾਇਸ, ਮੈਨੂੰ ਆਪ ਨੂੰ ਕੁਛ ਕੁਛ ਹੁੰਦਾ।
ਹੈਲੋ, ਨਹਾਉਂਦਾ ਤਾਂ ਹੈ ਨਹੀਂਗਾ।
ਇੱਧਰ ਨੂੰ ਕਰੀ, ਤਾਂ ਨੂੰ ਕਰੀ। ਆ ਦੇਖਾ, ਧੌਣ ਤੇ ਆਪਾਂ ਇਹਦੇ ਲਾਈ ਆ। ਹੁਣ ਆ ਜਿਹੜੇ ਕਹਿੰਦੇ ਆ ਨਾ ਵੀ ਧੌਣ ਦਾ ਹੱਲ ਦੱਸੋ, ਧੌਣ ਵੀ ਇਹਦੇ ਨਾਲ ਹੀ ਠੀਕ ਹੋ ਸਕਦੀ ਆ। ਗਰਦਨ, ਪਤਾ ਨਹੀਂ ਤੁਸੀਂ ਕੀ ਕਹਿੰਦੇ ਹੋਵੋਗੇ, ਧੌਣ, ਗਰਦਨ, ਸਾਰਾ ਕੁਝ ਪੰਜਾਬੀ ਆ ਆਪਾਂ।
ਨਿੱਕ ਨਹੀਂ ਨਹੀਂ, ਕੀ ਕਹਿੰਦੇ, ਨੈਕ
ਨੈਕ ਨਿੱਕਰ ਨਹੀਂ, neck
neck neck neck.
Neck neck. Guys, ਅਸੀਂ ਪੰਜਾਬੀ ਹੁੰਨੇ ਆ ਤੇ ਆਪਾਂ ਇਦਾਂ ਹੀ ਬੋਲਦੇ ਆ। ਚਲੋ ਕੋਈ ਨਾ, ਠੀਕ ਹੈ। ਤੇ ਆ ਦੇਖੋ, ਆਪਾਂ ਸਾਰੀ ਇਹਦੇ ਫੇਰ ਮਲਤੀ, ਆਪਾਂ ਫੇਰ ਉਹ ਲਾਈ ਸੀ ਜਿਹੜੀ, ਫੇਰ ਇਹਨੂੰ ਹੀ ਲਾਤੀ ਆਪਾਂ। ਸਵੇਰ ਨੂੰ ਦੇਖਾਂਗੇ ਹੋਰ ਫਰਕ ਪੈਂਦਾ, ਦਿਖਾਵਾਂਗੇ। ਇੱਧਰ ਮੂੰਹ ਦਿਖਾਈ ਮਾੜਾ ਜਿਹਾ,
ਮੂੰਹ ਥੋੜੀ ਦਿਖਾਈਦਾ।
ਮੂੰਹ ਦਿਖਾਈ ਤੇ ਹਾਏ, ਕੜਛੀ ਮਾਰ ਮਾਰ ਕੇ ਹਾਵੜਾ ਪੈ ਜਾਂਦਾ ਹੁੰਦਾ ਪਤਾ।
ਆਪਣਾ
ਹਾਏ, ਮੈਂ ਪਾਤਾ ਬਈ, ਸੱਚੀ ਬਹੁਤ ਜ਼ਿਆਦਾ ਟਾਈਮ ਨਿਕਲਦਾ ਇਹਦੇ ਨਾਲ।
3 ਮਿੰਟਾਂ 'ਚ ਬਣ ਗਈ ਆ।
ਕੋਈ ਨਾ, ਫਿਰ ਕੱਟ ਲਾਂਗੇ। ਇਹਨੂੰ ਫੋਨ ਦੇ ਕੇ ਬਹਾ ਦੋ, ਜੋ ਮਰਜ਼ੀ ਕਰੀ ਚੱਲੇ ਇਹਦੇ ਨਾਲ।
ਗੁਰਵੀਰ ਵਾਂਗੂ, ਗੁਰਵੀਰ ਦੇ ਉਦੋਂ ਆਪਾਂ ਚੁੰਡੀਆਂ ਦੇ ਕੇ ਆਪਾਂ ਫੋਨ ਤੇ ਬਿਠਾਤਾ ਉਹਦੇ।
ਕੜਛੀ ਨਾਲ ਹੀ ਟੈਨ ਕੱਢ ਦੇਣਗੇ। ਆਹ ਦੇਖ, ਆਹ ਦੇਖ, ਨਿਕਲ ਆਈ ਓਏ।
ਹਾਂ, ਕੜਛੀ ਭਰਿਓ ਲੈ, ਇੱਧਰ ਨੂੰ, ਇੱਧਰ ਨੂੰ ਕਰੋ, ਦੂਜੇ ਪਾਸੇ ਨੂੰ।
ਆਹ ਦੇਖ ਲੈ, ਮੇਰੇ ਮਹਿੰਦੀ ਲੱਗੀ ਹੋਈ ਹੈ ਵੈਸੇ।
ਗਾਇਸ ਆ ਦੇਖੋ ਇੱਧਰ, ਗਾਇਸ ਮੰਮੀ ਦਾ ਦਾਗ ਦੇਖੋ।
ਆਹ ਦੇਖ ਲੈ। ਹਾਂ,
ਯਾ ਦੇਖੋ।
Yes guys.
ਕਿੰਨਾ ਦੇਖ ਲਓ ਡਾਰਕ ਸੀਗਾ ਮੇਰੇ ਦਾਗ ਹਨਾ। ਕਈ ਇੱਕ ਵਿੱਚ ਕਹਿੰਦੇ ਰਹਿੰਦੇ ਲੈ ਤੁਹਾਡੇ ਤਾਂ ਠੀਕ ਨਹੀਂ ਹੁੰਦਾ। ਹੁਣ ਠੀਕ ਹੋਊਗਾ, ਹੌਲੀ ਹੌਲੀ ਹੋਊਗਾ।
ਆਈ ਤਾਂ ਖੁਰਕ ਹੁੰਦੀ ਆ।
ਖੁਰਕ ਕਰ ਲਾ, ਤੇਰੇ ਪਈ ਆ ਮੈਨੂੰ ਪਤਾ ਤੇਰੇ।
ਆ ਦੇਖੇ ਗੁਰਕ ਪਈ ਆ, ਦੇਖੇ ਗੁਰਕ ਪਈ ਆ।
ਨੰਨੇ ਹੁਣ ਤੂੰ ਨਹਾਏਂਗਾ ਕਿ ਸਵੇਰੇ ਨਹਾਏਂਗਾ?
ਮਾਂਗਾ।
ਆ ਦੇਖ, ਆ ਦੇਖ। ਹਾਏ ਨੰਨੇ ਤੈਨੂੰ ਲੱਗਦਾ ਨਹੀਂ ਨੰਨੇ? ਆ ਦੇਖ ਇੱਧਰ।
ਗਾਇਸ ਖਾਂਦੀ ਨਹੀਂ ਗਏ। ਆ ਵੇਖ ਕਿੱਧਰ। ਮੰਮੀ ਜਾ ਕਲਿੱਪ ਪੈ ਗਈ ਨਾ, ਮੈਂ ਫੋਨ ਜਾਤੇ ਵੀਡੀਓ ਡਿਲੀਟ ਕਰ ਦੇਣੀ ਆ।
ਆਪਣੀ
ਆ ਤੂੰ ਪਰਦੇ ਨੂੰ ਲਾਈ ਜਾਣਾ ਤੇਲ,
ਉਹਨਾਂ ਬੰਦ ਕਰ,
ਤੂੰ ਪਰੇ ਹਟ ਪਹਿਲਾਂ।
ਉਹਨਾਂ ਬੰਦ ਕਰ ਦੇਣਾ, ਉਹਨਾਂ ਕਹਾ ਮੇਰੀ ਵੀਡੀਓ ਡਿਲੀਟ।
ਵਾਪਸ ਮੰਗ ਲਈ ਤਾਂ ਉਹਨੂੰ ਹੀ ਭਰਨੇ ਸੀਗੇ, ਉਹ ਤਾਂ ਡਿਲੀਟ ਨਹੀਂ ਫਾਲਤੂ ਤਾਂ।
ਆਹੋ, ਆ ਦੇਖੋ, ਆ ਦੇਖੋ ਗਾਇਸ, ਆ ਦੇਖੋ, ਆ ਦੇਖੋ ਪਿੱਛੇ ਦੇਖੋ ਗਾਇਸ, ਪਿੱਛੇ ਫੁੱਲਣ ਗੱਚੇ ਸਤਵੱਤਾ।
ਮੈਲ ਮੈਲ ਹੀ ਹੁੰਦੀ ਆ। ਫੁੱਲਾਂ ਦਾ ਕੱਸਾ ਸੱਤ ਪਤਾ।
ਤਾਂ ਗਾਇਸ ਆਪਾਂ ਇਹਦੀ ਧੌਣ ਚਿੱਟੀ ਕਰਤੀ ਹੈ, ਦੇਖ ਲਓ ਕਿੰਨੀ ਸੋਹਣੀ।
ਮੇਰਾ
ਦੇਖੋ ਸਹੀ ਗੱਲ ਆ, ਨਹਾਇਆ ਆ ਵਾ, ਦੇਖੋ ਦੀ ਧੌਣ ਕਿੰਨੀ ਸੋਹਣੀ ਹੋ ਗਈ।
ਮੇਰਾ ਮੂੰਹ ਵੀ ਦਿਖਾ ਦੇ।
ਨਹਾਉਂਦਾ ਨਹੀਂ ਗਏ ਗਾਇਸ, ਦੇਖ ਲਓ।
ਆ ਦੇਖੀ, ਆਹ ਪਿੰਪਲਸ ਵੀ ਹਨਾ ਦੱਬ ਕੇ ਸਾਰਾ।
ਹਾਂ, ਉਧਰ ਵੀ ਗਾਇਸ ਆਪਾਂ ਉਧਰ ਵੀ ਕੀਤੀ ਹੈ ਟੈਨਿੰਗ,
ਇਹਨੇ ਪਰ ਹੁਣੀ ਲਾਇਆ ਸੀ, ਹੁਣੀ ਨਹਾ ਲਿਆ ਸੀ।
ਆ ਵੀ ਮੇਰਾ ਵੀ ਦਿਖਾ ਦੋ।
ਆਪਾਂ ਉਧਰ ਵੀ ਕੀਤੀ ਆਪਾਂ ਟੈਨਿੰਗ, ਦੇਖੋ ਗਾਇਸ
ਹਾਂ ਆਹ ਦੇਖੋ ਇਧਰੋਂ ਵੀ ਟੈਨਿੰਗ ਰਿਮੂਵ ਕਰਕੇ ਹਟੇ ਆ ਅਸੀਂ।
ਉਧਰ ਵੀ
ਆਹ ਦੇਖੋ ਅੱਖਾਂ ਦੇ ਨੀਚੇ ਸਾਰਾ ਠੀਕ ਹੈ, ਅੱਖ ਦੇ ਵਿੱਚ ਪੈ ਗਈ ਸੀਗਾ ਜੀ, ਅੱਖ ਲਾਲ ਹੋ ਗਈ। ਪਰ
ਗਾਇਸ, ਇੱਧਰ ਮੇਰੇ ਜੁੰਡੇ ਵੱਟੀ ਜਾਂਦੀ ਆ।
ਤਾਕਤ ਹੈ।
ਜੁੰਡੇ ਤੇਰੇ ਪੱਟਣੀ ਵਾਲੇ ਆ ਇਹ ਗਾਈ ਨਾ ਦੇਖੋ ਤੇ ਏਡੇ ਏਡੇ ਵਾਲ ਰੱਖੇ ਆ, ਪਰ ਇਹ ਬੰਦਾ ਨਹੀਂ ਹੈਗਾ।
ਹਾਂ, ਮਹੀਨਾ ਹੋ ਗਿਆ ਇਹਨੂੰ ਗਾਇਸ,
ਹਾਂ
ਉਹ ਮਹੀਨਾ ਨਹੀਂ ਹੋਇਆ।
ਮਹੀਨਾ ਹੋ ਗਿਆ ਵਾ।
ਤਾਂ ਕਰ ਲੈਣਾ, ਥੱਲੇ ਹੋਣਾ ਪੈਂਦਾ ਆਪਣੇ ਤਾਂ।
ਹਾਂ ਥੱਲੇ ਤਾਂ ਧਰਤੀ 'ਚ ਸਿਰ ਦਿੱਤਾ ਹੋਇਆ ਵਾ। ਹਜੇ ਤਾਂ ਮੈਂ ਕਹਿੰਦੀ ਆਹ ਧੰਨ ਆ ਮੈਂ ਜਿਹੜੀ ਤੇਰੇ ਹਟ ਕੇ ਕੱਢ ਦਿੰਨੀ ਆ, ਕੋਈ ਹੋਰ ਹੋਵੇ ਨਾ ਅਗਲੇ ਨੇ ਵੱਢ ਕੇ ਪਰੇ ਹੱਥ 'ਚ ਫੜਾ ਦੇਣੇ ਵੀ ਚੱਲ ਘਰ ਜਾ ਕੇ ਕੱਢ ਲਈ ਬਹਿ ਕੇ, ਕੱਲੇ ਕੱਲੇ ਕਰ ਲੈ ਇਹਨਾਂ ਨੂੰ।
ਸਹੀ ਗੱਲ ਆ। ਕਲੇ ਕਲੇ ਹਾਏ ਥੱਲੇ ਦੇਖੋ,
ਹਾਂ ਇਹਦੇ ਤਾਂ ਜਿੰਨੇ ਨਿਕਲਦੇ ਆ ਨਾ ਉਨੇ ਹੀ ਇਹਦੇ ਹੁੰਦੇ ਆ।
ਆ ਫੜੋ ਇੱਕ ਮਿੰਟ। ਹਾਂ, ਆ ਦੇਖ ਚੁੰਡੀ ਉਹਦੇ, ਆ ਦੇਖ ਲਓ ਗਾਇਸ ਕਿੱਡੇ ਵੱਡੇ ਵਾਲ ਇਹਦੇ, ਆ ਦੇਖ ਲਓ। ਤੇ ਫਿਰ ਵੀ ਨਹੀਂ
ਵੱਡਿਆਂ ਦਾ ਫਾਇਦਾ ਤਾਂ ਕੀ ਆ ਜਦ ਵਾਹੁਣੇ ਹੀ ਨਹੀਂਗੇ। ਮੈਂ ਲਫੇੜਾ ਮਾਰੂ ਹੁਣ,
ਦੇਖ ਮੇਰੀ ਗੁੱਤ ਕਿੱਡੀ ਆ।
ਮੈਂ ਸੱਚੀ ਦੱਸ ਦੇ ਕਿੰਨੇ ਦਿਨ ਹੋ ਗਏ ਫਿਰ ਨੂੰ?
ਪਾਪਾ ਸੱਚੀ ਨਹੀਂ,
ਹੋਰ
ਮਹੀਨਾ ਹੋ ਗਿਆ ਵਾ,
ਮਹੀਨਾ ਹੋ ਗਿਆ ਜਦੋਂ ਤੋਂ ਤੁਸੀਂ ਆਏ ਹੋ ਨਾ 8 ਤਰੀਕ ਨੂੰ, ਇਹਨੂੰ ਮਹੀਨਾ ਹੋ ਜਾਣਾ ਪੂਰਾ ਪੂਰਾ ਇਹਨੂੰ।
ਛੱਡ ਦੇ।
ਅੱਛਾ, ਐ ਸੁੱਤਾ ਉੱਠਦਾ ਸਵੇਰੇ ਐ ਵੇਟ ਦਿੰਦਾ।
ਐਵੇਂ ਇਹਨੇ ਐਵੇਂ ਜੂੜਾ ਕਰਨਾ ਨੇ ਇੱਥੇ ਐ ਕਰਕੇ ਇਹਨੇ ਬੰਨ ਲੈਣੇ ਨੇ ਪੱਗ।
ਟਮਾਟਰ ਪੂਸਣਾ ਮਾਰਦਾ ਏ।
ਹੁਣ ਦਰਦ ਹੁੰਦੀ ਹੋਣੀ ਆ।
ਤੂੰ ਗੱਲ ਕਰ, ਹਜੇ ਮੈਂ ਤੇਰੇ ਆਰਾਮ ਨਾਲ ਬਾਹਰ ਹੀ ਆ ਬਾਲ। ਹੁਣ ਤਾਂ ਤੇਰਾ ਮੈਂ ਪੱਟ ਪੱਟ ਕੇ ਨਾ ਐਨ ਕਰ ਦੇਣੇ ਸੀ ਤੇਰਾ ਸਿਰ ਗੰਜਾ।
ਮੈਂ ਮੇਰੇ ਮੂੰਹ ਤੋਂ ਤਾਂ ਕੁਛ ਨਿਕਲਦਾ ਵੀ ਨਹੀਂ ਪਿਆ। ਚੀਕਾਂ ਹੀ ਨਿਕਲਣੀਆਂ, ਚੀਕਾਂ ਹੀ ਨਿਕਲਣੀਆਂ ਨੇ।
ਕੱਢ ਦਊਂ ਤੇਰੇ ਮੂੰਹ ਚੋਂ ਤਾਂ ਮੈਂ ਸਾਰਾ ਕੁਝ ਕੱਢ ਦੂੰ।
ਮੈਂ ਬੋਲਿਆ ਹਾਂ ਮੰਮੀ।
ਮੰਮੀ ਹੁਣ ਕੀ ਕਰੇ?
ਮੈਂ ਬਾਹਰ ਨਾਲ ਨਾਲ ਮੈਂ ਬਾਲਾਂ ਨਾਲ ਹੀ ਬਾਲ।
ਜੇ ਇਹਨਾਂ ਨੇ ਹੁੰਦੀ ਨਾਨੀ ਨਾ, ਨਾਨੀ ਨੇ ਤੇਰਾ ਉੱਤੇ ਹੀ ਛੱਡਣੀ ਸੀ।
ਨਾਨੀ ਨੇ ਐ ਨਹੀਂ ਕਰਨਾ। ਇੱਕ ਮਿੰਟ, ਇੱਕ
ਮਿੰਟ।
ਬਸ ਰਹਿਣ ਦੇ।
ਮਿੰਟ।
ਮਨਿੰਦਰ ਭਰਾ ਲਾ ਪਹਿਲਾਂ।
ਨਹੀਂ, ਅਗਰ ਘੁੰਮ ਰਾਮ ਜਰਾ ਬਾਲ ਮੈਂ ਕਹਿੰਦਾ ਕਿ ਤੇ ਗੋਡੇ ਚ ਗੋਡੇ।
ਹੁਣ ਨਹੀਂ ਗੋਡਿਆਂ 'ਚ ਸਰ ਆਉਂਦਾ ਤੇਰਾ, ਨਿੱਕੇ ਹੁੰਦੇ ਦਾ ਹੀ ਆਉਂਦਾ ਸੀਗਾ।
ਹਾਂ।
ਨਾਨੀ ਕਰਦੀ ਸੀ, ਨਾਨੀ ਨੇ ਗੋਡਾ ਸਿਰ ਦੇ ਕੋਲ ਕਹਿੰਦੀ।
ਆ ਤਾਂ ਮੈਂ ਸਿੱਧੇ ਕਰਤੇ ਨਾ ਗਾਇਸ, ਤੁਹਾਨੂੰ ਦਿਖਾਵਾਂ ਇਹਦੇ ਵਾਲ ਕਿਹੋ ਜਿਹੇ ਸੀ, ਦਿਖਾਵਾਂ? ਖੜ ਜਾ, ਛੱਡੀ ਛੱਡੀ। ਆ ਦੇਖੋ ਇੱਧਰ ਆਲਣਾ, ਆ ਦੇਖੋ, ਆ ਦੇਖੋ ਆਲਣਾ,
ਹੁਣ ਲਾ ਵੀ
ਆ ਦੇਖੋ ਇੱਧਰ ਦੇਖੋ ਗਾਇਸ,
ਆਲਣਾ ਇਹ।
ਅੱਜ ਮੈਂ ਸਨੈਪਰ ਬਣਾਉਂਗਾ ਜੂੜੇ ਚ।
ਸਨੈਪਾਂ ਦੀ ਪੈ ਜਾਂਦੀ ਹੈ ਬਿਲੜੂ।
ਹੁਣ ਮੈਂ ਜਦੋਂ ਜੂੜੀ ਤੇ ਵਲੌਗ ਬਣਾਇਆ ਕਰੇਗਾ ਨਾ ਗਾਇਸ, ਇਹਨੂੰ ਪੁੱਛ ਲਿਆ ਕਰਿਓ ਵਾਲ ਵਾਲੇ, ਇਹਨੂੰ ਲਾਹਨਤਾਂ ਪਾਇਆ ਕਰੋ ਵੀ ਵਾਲ ਵਾਹ ਕੇ ਜੂੜੀ ਕੀਤੀ ਹੈ।
ਜਿੱਦੇ ਟਾਇਰ ਪਵਾ ਕੇ ਲੈ ਕੇ ਆਂਦੇ ਆ, ਉਹਦੇ ਵੀ ਨੀ ਬਾਹਿਆ ਇਹਨੇ ਜੂੜਾ।
ਛੱਡ,
ਜੂੜਾ ਥੋੜੀ ਪਾਈਦਾ ਹੁੰਦਾ, ਬਾਲ ਪਾਈਦੇ ਆ।
ਸਿਰ ਤੇ ਜੂੜਾ ਕਰੀਦਾ ਵਾ।
ਸਿਰ ਥੋੜੀ ਪਾਈਦਾ ਪੁੱਤ, ਬਾਲ ਪਾਈਦੇ।
ਬਕਵਾਸ ਨਾ ਕਰਿਆ ਕਰ ਮੇਰੇ ਨਾਲ।
ਤੇ ਸਿਰ ਕਿਹੜਾ ਕੱਲਾ ਹੀ ਵਾਹ ਦੇਣਾ, ਸਿਰ 'ਚ ਵਾਲ ਨੇ ਉਹੀ ਵਾਹੁਣੇ ਆ ਹਨਾ। ਚੱਲ ਚੱਲ ਕੋਈ ਨਾ।
ਤੂੰ ਪੁੱਠਾ ਬੋਲੀ ਜਾਂਦਾ ਵਾ।
ਤੇ ਚਲੋ ਗਾਇਸ, ਇਹ ਕਰਦੇ ਪਏ ਨੇ, ਮੰਮਾ ਕਰਦੇ ਪਏ ਨੇ ਅਟਕਾ ਤੇ
ਆ ਗਾਇਸ, ਇਧਰ ਦੇਖੋ ਕਿਤਨੇ ਲੰਬੇ ਵਾਲ ਹੋਤੀ ਮੇਰੇ।
ਲੰਬੇ ਬਾਲ ਹੋਤੀ। ਤੇ ਗਾਇਸ, ਆਪਣੇ ਅੱਜ ਦੇ ਵਲੌਗ ਵਿੱਚ ਇੰਨਾ ਹੀ।
ਬਾਲ ਤਾਂ ਨਾ ਚੜ, ਪਿੱਛੇ ਜਾ।
ਜੇ ਵਧੀਆ ਲੱਗਿਆ ਹੋਵੇ ਤਾਂ
ਮੰਮਾ ਪੈਰ ਮਨਿੰਦਰ ਖੜ ਜਾ, ਲੈ ਕੇ ਜਾ, ਥੱਲੇ ਬਾਲ ਦੇਖ ਕਿੱਦਾਂ ਕਰੀ ਜਾਂਦਾ।
ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ। ਤੇ ਗਾਇਸ, ਆਪ ਆਰਡਰ ਵੀ ਛੇਤੀ ਛੇਤੀ ਕਰੋ।
ਆਹ ਦੇਖ ਲੈ ਇਹਦੇ ਵਾਲ ਕਿਵੇਂ ਨਿਕਲੇ, ਆਹ ਦੇਖ ਲੈ ਵਾਲ ਇਹਦੇ, ਲੈ
ਗੁੱਛਾ ਬਣ ਗਿਆ।
ਇਹਦੇ ਜਿੰਨੇ ਵਾਲ ਨਿਕਲਦੇ ਨਾ ਇੰਨੇ ਹੀ ਇਹਦੇ ਸਿਰ ਤੇ ਨੇ, ਇੰਨੇ ਇਹਦੇ ਸਵੇਰ ਨੂੰ ਫੇਰ ਉੱਗ ਜਾਣੇ ਆ।
ਹਾਂ, ਜੇ ਮੈਂ ਥੱਲੋਂ ਇਕੱਠੇ ਕਰਾਂ, ਦੇਖਿਓ ਗਾਇਸ, ਦੇਖਿਓ ਦੇਖੋ
ਗਾਇਸ, ਮੇਰੇ ਲੰਬੇ
ਸਿੱਧਾ ਕਰ ਲਾ, ਕਿੱਧਰ ਇੱਧਰ ਨੂੰ ਸਿਰ ਕਰ, ਇੱਧਰ ਕਿੱਧਰ ਸਿੱਟੀ ਜਾਂਦਾ ਮੈਂ।
ਇੱਧਰ ਦੇਖੋ ਗਾਇਸ, ਹਜੇ ਮੈਂ ਇਕੱਠੇ ਕਰਦਾ ਪਿਆ ਵਾਲ।
ਚੱਲ ਕਰ ਨਾ, ਥੱਲੇ ਕਰ ਮਨਿੰਦਰ, ਨਾ
ਕਿੱਧਰ ਨੂੰ ਕਰਾਂ?
ਮਨਿੰਦਰ, ਪਰਾਂ ਹੋ, ਪਰਾਂ ਹੋ, ਪਿੱਛੇ ਪਰਾਂ ਕਰੀ, ਪੈਰ ਪਿੱਛੇ ਕਰ।
ਧੌਣ ਥੱਲੇ ਕਰ ਲਾ ਮਨਿੰਦਰ।
ਮੈਂ ਵੀ ਪਰਾਂ ਕਰ, ਪਰਾਂ ਕਰ, ਪਰਾਂ ਹੋ, ਦੇਖੀ।
ਪਹਿਲਾਂ ਮੇਰੇ ਵਾਲ ਆਏ ਨਿਕਲਦੇ ਹੁੰਦੇ ਸੀ ਦਿਨ।
ਮੇਰੇ ਨਿਕਲੇ
ਇਹ ਆ ਦੇਖ ਲਓ ਗਾਇਸ।
ਹੈਂ
ਮੈਂ ਉਹ ਜਿੱਦਾਂ ਤਾਂ ਨਿਕਲਿਆ ਸੀ ਜਦੋਂ ਤੇਲ ਲਾ ਕੇ ਸਿਰ ਧੋਤਾ ਨਾ
ਹਲੋ ਕਰ ਲੈ ਥੱਲੇ।
ਹਾਂ
ਉਹ ਵਾਲਾ, ਉਸ ਤੋਂ ਬਾਅਦ ਮੇਰੇ ਵਾਲ ਨਿਕਲੇ।
ਮੰਮਾ
ਹਾਂ ਹਾਂ ਵੇ ਤੂੰ ਵੀ ਉਹ ਤੇਲ ਲਾ ਲਿਆ ਕਰ ਵੇ,
ਦੇਖੋ, ਦੇਖ ਲਓ ਗਾਇਸ।
ਜੇ ਮੈਂ ਲਾਉਣ ਲੱਗ ਗਿਆ ਤੁਹਾਨੂੰ ਬਾਣੇ ਕਿੰਨੇ ਔਖੇ ਮੰਮੀ।
ਤਾਂ ਹੀ ਤਾਂ ਤੇਰੇ ਲਾਉਂਦੇ ਨਹੀਂਗੇ, ਹੋਰ ਵੱਧ ਜਾਣਗੇ ਕਿਤੇ, ਅੱਗੇ ਨਹੀਂ ਵਾਹੁੰਦਾ ਤੂੰ ਤਾਂ।
ਹਾਏ, ਥੱਲੇ ਡਿੱਗ ਗਏ। ਆਹ ਤੇ ਚਲੋ ਗਾਇਸ, ਆਪਣੇ ਅੱਜ ਦਾ ਵਲੌਗ ਵਿੱਚ ਇੰਨਾ।
ਛੱਡ ਦੇ,
ਜੇ ਵਧੀਆ ਲੱਗਿਆ ਹੋਵੇ ਤੇ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ।
ਜੇ ਤੂੰ ਸਾਂਭੇ ਨਾ ਫਿਰ ਤਾਂ ਬੰਦਾ ਕਰ ਦਵੇ, ਵਧਾ ਦੇਵੇ।
ਤੇ ਗਾਇਸ, ਆਰਡਰ ਵੀ ਛੇਤੀ ਛੇਤੀ ਕਰੋ। ਤੇ ਆਪਾਂ ਕੱਲ ਦੱਸਿਆ ਸੀਗਾ ਕਿ ਆਪਣੇ ਮੈਡੀਸਨ ਦਾ ਰੇਟ ਵਧਣ ਜਾ ਰਿਹਾ ਵਾ, ਠੀਕ ਹੈ?
ਉਹਨਾਂ ਨੂੰ ਬੌਂਡਿੰਗ ਕਰਾ ਦਿਓ।
ਕਰ ਲਓ ਜਿਹਨੇ ਜਲਦੀ ਜਲਦੀ ਕਰਨਾ। ਮੈਂ ਕਿੰਨੀ ਤਰੀਕ ਤੋਂ?
15 ਤਰੀਕ।
15 ਤਰੀਕ ਤੋਂ ਮੈਡੀਸਨ ਦਾ ਰੇਟ ਪ੍ਰਾਈਜ਼ ਵੱਧ ਜਾਣਾ ਵਾ 15 ਤਰੀਕ ਤੋਂ ਬਾਅਦ। ਜਿਹਨੇ ਕਰਨਾ ਛੇਤੀ ਛੇਤੀ ਕਰੋ, ਠੀਕ ਹੈ? ਤੇ okay bye, like comment share ਜ਼ਰੂਰ ਕਰਨਾ। Bye bye.